ਚੋਂ ਆਹ ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਆਹ ਚੀਜ਼ ਬਣੀ ਪਈ ਆ, ਇਹ ਪੱਕ ਚੁੱਕੀ ਆ, ਪੋਲੀ ਵੀ ਆਵੇ ਬਹੁਤ ਹੋ ਗਈ ਆ। ਤਕਰੀਬਨ ਸਾਰੀ ਤੁਸੀਂ ਖੰਜੂਰ ਦੇਖ ਸਕਦੇ ਹੋ। ਇਹ ਆ ਬਾਈ ਆਪਾਂ ਦੇਹਰਾਦੂਨ ਤੋਂ ਆਪਣਾ ਕੋਈ ਰਿਸ਼ਤੇਦਾਰ ਲੈ ਕੇ ਆਇਆ ਸੀ, ਤੇ ਇਹ ਜਿਹੜੀ ਆਪਣੀ ਜੀ ਖੰਜੂਰ ਆ ਸੌ ਪਰਸੈਂਟ Organic ਆ। ਕੱਪੜੇ 'ਚ ਵਲੇਟ ਕੇ ਤੂੜੀ 'ਚ ਲਾਵਾਂਗੇ ਜੀ, ਬਿਨਾਂ ਕੈਮੀਕਲ ਤੋਂ ਕਰਨੀ ਆ ਤਿਆਰ। ਇਹ ਪੈਕ ਕਰ ਰਹੇ ਆ ਤੇ ਫਿਰ ਇਹਨਾਂ ਨੂੰ ਰੱਖਾਂਗੇ ਬਾਈ ਜੀ ਤੂੜੀ ਦੇ ਵਿੱਚ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਆਪਾਂ ਬਾਈ ਜੀ ਦੋ ਮਹੀਨੇ ਪਹਿਲਾਂ ਵੀਡੀਓ ਪਾਈ ਸੀਗੀ ਖੰਜੂਰਾਂ ਦੀ, ਤੇ ਉਦੋਂ ਖੰਜੂਰ ਕੱਚੀ ਸੀ ਬਾਈ ਜੀ। ਇਸ ਟਾਈਮ ਸੱਠ ਪਰਸੈਂਟ ਆ ਜਿਹੜੀ ਇਹ ਉੱਤੇ ਪੱਕ ਚੁੱਕੀ ਆ, ਜਿਹਦੇ ਵਿੱਚੋਂ ਆਹ ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਆਹ ਚੀਜ਼ ਬਣੀ ਪਈ ਆ, ਇਹ ਪੱਕ ਚੁੱਕੀ ਆ, ਪੋਲੀ ਵੀ ਆਵੇ ਬਹੁਤ ਹੋ ਗਈ ਆ, ਤੇ ਖਾਣ ਦੇ ਵਿੱਚ ਵੀ ਜਿਹੜਾ ਪੂਰਾ ਟੇਸਟ ਆ ਜੀ ਇਹਦਾ ਸਿਰਾ। ਤੇ ਚਾਲੀ ਪਰਸੈਂਟ ਜਿਹੜੀ ਇਹ ਆਪਾਂ ਹੁਣ ਇਹਨੂੰ ਬਿਨਾਂ ਕੈਮੀਕਲ ਤੋਂ ਪਕਾਉਣੀ ਆ। ਇਹਨੂੰ ਕੱਪੜੇ 'ਚ ਵਲੇਟਾਂਗੇ ਤੇ ਤੂੜੀ 'ਚ ਲਾਵਾਂਗੇ ਦੋ ਦਿਨਾਂ ਵਾਸਤੇ। ਪਹਿਲਾਂ ਹੀ ਗਰਮੈਸ਼ ਬਹੁਤ ਆ, ਹੋ ਸਕਦਾ ਕੋਈ ਚੌਵੀ ਘੰਟੇ ਲਾਉਣੀ ਪਵੇ। ਅੱਜ ਦੀ ਬਾਈ ਜੀ ਤੜਾਈ ਸ਼ੁਰੂ ਕੀਤੀ ਆ ਤੇ ਤਕਰੀਬਨ ਸਾਰੀ ਤੁਸੀਂ ਖੰਜੂਰ ਦੇਖ ਸਕਦੇ ਹੋ। ਇਹਨੂੰ ਆਪਾਂ ਪਹਿਲਾਂ ਕਵਰ ਕੀਤਾ ਸੀ ਕਿ ਜਾਨਵਰ ਥੋੜ੍ਹੇ ਜਿਹੇ ਕਰਦੇ ਸੀ ਨੁਕਸਾਨ ਇਹਦਾ। ਜਿਹੜੀ ਗੱਲ ਆਪਾਂ ਵੈਰਾਈਟੀ ਦੀ ਕਰਾਂਗੇ ਬਾਈ ਜੀ, ਇਹ ਇਹ ਜਿਹੜੀ ਵੈਰਾਈਟੀ ਆ ਬਾਈ ਆਪਾਂ ਦੇਹਰਾਦੂਨ ਤੋਂ ਆਪਣਾ ਕੋਈ ਰਿਸ਼ਤੇਦਾਰ ਲੈ ਕੇ ਆਇਆ ਸੀ, ਉਹਦੇ ਤੋਂ ਗਾਂਹ ਆਪਾਂ ਇਹ ਬੂਟੇ ਤਿਆਰ ਕੀਤੇ ਤੇ ਆਪਾਂ ਆਪਦੇ ਇਸ 'ਤੇ ਇਹ ਪੰਜ ਛੇ ਬੂਟੇ ਜਿਹੜੇ ਆਪਾਂ ਲਾਏ ਆ, ਜਿਹਦੇ ਵਿੱਚ ਇਹ ਮੇਲ ਤੇ ਫੀਮੇਲ ਹੈਗੇ ਆ। ਇਹ ਜਿਹੜੇ ਹੈਗੇ ਆ ਆਪਣੇ ਦੋ ਬੂਟੇ ਫੀਮੇਲ ਵਾਸਤੇ, ਤੇ ਇਹ ਆਪਣੀ ਜਿਹੜੀ ਖੰਜੂਰ ਆ, ਦੋ ਬੂਟਿਆਂ ਨੂੰ ਖੰਜੂਰ ਆਈ ਆ ਤੇ ਦੋ ਬੂਟਿਆਂ ਨੂੰ ਬਾਈ ਜੀ ਫੁੱਲ ਜੇ ਆਉਂਦੇ ਆ। ਵੈਰਾਈਟੀ ਬਹੁਤ ਘੈਂ ਘੈਂਟ ਲੱਗੀ ਸਾਨੂੰ, ਤੇ ਇਹਨੂੰ ਆਪਾਂ ਪੂਰੀ ਵੀਡੀਓ ਇਹਦੀ ਆਪਾਂ ਤੁਹਾਨੂੰ ਅੱਜ ਆਪਾਂ ਪਾ ਰਹੇ ਹਾਂ, ਦਿਖਾ ਰਹੇ ਹਾਂ ਵੀ ਕਿਵੇਂ ਇਹ ਪੱਕਣੀ ਆ, ਕਿਵੇਂ ਇਹਨੂੰ ਪਕਾਉਣਾ, ਉਹ ਆਪਾਂ ਤੁਹਾਨੂੰ ਦੱਸਤਾ। ਤੇ ਫਿਰ ਸਾਰੇ ਵੀਰਾਂ ਨਾਲ ਜਿੱਦਣ ਪੂਰੀ ਇਹ ਕੈ ਪੱਕ ਕੇ ਗੁੱਛੇ ਤਿਆਰ ਹੋ ਗਏ, ਉੱਦਣ ਆਪਾਂ ਤੁਹਾਨੂੰ ਰੀਲ ਪਾਵਾਂਗੇ, ਦਿਖਾਵਾਂਗੇ, ਸਾਰਿਆਂ ਨਾਲ ਕਰਾਂਗੇ ਸਾਂਝੀ ਗੱਲ। ਅੱਜ ਇਹਨੂੰ ਅਸੀਂ ਗੁੱਛੇ ਆ, ਜਿਵੇਂ ਜਿਵੇਂ ਗੁੱਛੇ ਲੱਗੇ ਆ ਤੇ ਗੁੱਛੇ ਵਿਖਾ ਦਿੰਨੇ ਆ ਤੁਹਾਨੂੰ। ਤੇ ਇਹ ਜਿਹੜੀ ਆਪਣੀ ਜੀ ਖੰਜੂਰ ਆ ਸੌ ਪਰਸੈਂਟ Organic ਆ, ਕੋਈ ਇਹਨੂੰ ਕੈਮੀਕਲ ਨਹੀਂ, ਕੋਈ ਕਿਸੇ ਕਿਸਮ ਦਾ ਇਹਦੇ 'ਤੇ ਆਪਾਂ ਕੋਈ ਸਪਰੇਅ ਨਹੀਂ ਗਾ। ਬਹੁਤ ਟੌਪ ਵੈਰਾਈਟੀ। ਕਈ ਭਰਾਵਾਂ ਦੇ ਮੈਸੇਜ ਸੀ ਵੀ ਇਹ ਤੁਸੀਂ ਕਿੱਥੋਂ ਲਿਆਂਦੀ ਆ। ਇਹ ਆਪਾਂ ਦੱਸਿਆ ਵੀ ਆਪਣਾ ਰਿਸ਼ਤੇਦਾਰ ਲਿਆਇਆ ਦੇਹਰਾਦੂਨ ਤੋਂ, ਉੱਥੋਂ ਆਈ ਸੀ ਵੈਰਾਈਟੀ, ਤੇ ਉੱਥੋਂ ਗਾਂਹ ਆਪਾਂ ਇਹ ਆਪਾਂ ਬੂਟੇ ਲਿਆਂਦੇ, ਜਿਹੜੇ ਅੱਠ ਦਸ ਬੂਟੇ ਲਿਆਂਦੇ ਆ ਤੇ ਘਰ ਵਾਸਤੇ ਡੈਕੋਰੇਸ਼ਨ ਵਾਸਤੇ ਲਾਏ ਸੀ, ਪਰ ਇਹਨੂੰ ਖੰਜੂਰ ਲੱਗਿਆ ਜੀ। ਖਜੂਰ ਬਹੁਤ ਵਧੀਆ। ਹੁਣ ਆਪਾਂ ਇਹਨੂੰ ਸਾਰੀ ਨੂੰ ਕਟਿੰਗ ਕਰਕੇ ਗੁੱਛਿਆਂ ਨੂੰ ਤੇ ਘਰੇ ਫਿਰ ਇਹਨੂੰ ਆਪਾਂ ਕੱਪੜੇ 'ਚ ਵਲੇਟ ਕੇ ਤੂੜੀ 'ਚ ਲਾਵਾਂਗੇ ਜੀ। ਬਿਨਾਂ ਕੈਮੀਕਲ ਤੋਂ ਕਰਨੀ ਆ ਤਿਆਰ ਇਹ, ਤੇ ਜਿੱਦਣ ਤਿਆਰ ਹੋ ਗਈ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਵੀਡੀਓ ਆਪਾਂ। ਇਹ ਖਜੂਰ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਤਿਆਰ ਹੋਈ ਆ।
ਤੇ ਅਸੀਂ ਵੀਰੋ ਇਹਨਾਂ ਨੂੰ ਇਸ ਤਰ੍ਹਾਂ ਝੋਲੇ ਦੇ ਵਿੱਚ ਹੱਥ ਪਾਈ ਮਾੜਾ ਪੈਕ ਕਰ ਰਹੇ ਹਾਂ।
ਤੇ ਫਿਰ ਇਹਨਾਂ ਨੂੰ ਰੱਖਾਂਗੇ ਬਾਈ ਜੀ ਤੂੜੀ ਦੇ ਵਿੱਚ, ਤੇ ਫਿਰ ਦੋ ਕੁ ਦਿਨਾਂ ਬਾਅਦ ਫਿਰ ਇਹਨਾਂ ਨੂੰ ਦੇਖਾਂਗੇ, ਪੂਰੀਆਂ ਐਨ ਤਿਆਰ ਮਿਲਣਗੀਆਂ ਆਪਾਂ ਨੂੰ। ਬਿਨਾਂ ਕੈਮੀਕਲ ਤੋਂ ਤਿਆਰ ਕਰਨੀਆਂ ਆਪਾਂ ਇਹ ਖੰਜੂਰਾਂ। ਤੇ ਜਿੱਦਣ ਪੂਰੀਆਂ ਪੱਕ ਗਈਆਂ, ਉਦਣ ਸਾਰੇ ਭਰਾਵਾਂ ਨਾਲ ਵੀਡੀਓ ਸਾਂਝੀ ਕਰਾਂਗੇ ਤੇ ਦਿਖਾਵਾਂਗੇ ਕਿਸ ਤਰ੍ਹਾਂ ਪੱਕੀ ਹੈ ਖੰਜੂਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।